ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਬੱਚੀ ਵਿੰਡ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਅੱਠ ਝੋਟੀਆਂ ਦਿਖਾਵਾਂਗੇ, ਕੁਝ ਸੂਈਆਂ ਤੇ ਕੁਝ ਗੱਭਣਾਂ ਤਿਆਰ ਆ। ਤੇ ਆਪਾਂ ਪਹੁੰਚੇ ਆ ਵੀਰ ਲਾਡੀ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਆ ਜਾਓ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਠੀਕ ਠਾਕ, ਕਿਰਪਾ ਵੀਰ ਜੀ, ਤੁਸੀਂ ਸੁਣਾਓ?
ਹੋਰ ਸੁਣਾਓ, ਠੀਕ ਠਾਕ? ਹਾਂਜੀ, ਚੜ੍ਹਦੀ ਕਲਾ ਜੀ।
ਹਾਂਜੀ ਹਾਂਜੀ, ਵਧੀਆ ਵਧੀਆ, ਕਿਰਪਾ ਵਾ।
ਹੋਰ ਠੀਕ ਠਾਕ ਪਰਿਵਾਰ?
ਠੀਕ ਠਾਕ, ਵਧੀਆ ਵਧੀਆ ਜੀ।
ਤੇ ਕਿਵੇਂ ਰਿਹਾ ਸੀ ਪਿਛਲੀ ਵੀਡੀਓ ਦਾ ਬਾਈ ਜੀ?
ਬਹੁਤ ਵਧੀਆ ਵੀਰ ਜੀ, ਅਗਲੇ ਦਿਨ ਹੀ ਮਾਲ ਵਿਕ ਗਿਆ ਸਾਰਾ।
ਅੱਛਾ ਜੀ,
ਹਾਂਜੀ, ਨਵਾਂ ਡੰਗਰਾਂ ਦੀ ਪਾਈ ਸੀ, ਅਗਲੇ ਦਿਨ ਹੀ ਵਿਕ ਗਏ ਸਾਰੇ।
ਠੀਕ ਹੈ ਠੀਕ ਹੈ ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਬਾਈ ਜੀ ਆਪਣਾ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਵੀਰ ਜੀ, ਮੇਰਾ ਨਾਮ ਬਲਜਿੰਦਰ ਸਿੰਘ, ਪਿੰਡ ਲਾਡੀ, ਪਿੰਡ ਬੱਚੀ ਪਿੰਡ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਅੱਛਾ ਜੀ,
ਪਿੰਡ 'ਚ ਜ਼ਿਆਦਾ ਲਾਡੀ ਚੱਲਦਾ।
ਠੀਕ ਆ ਠੀਕ ਆ। ਲਓ ਜੀ, ਸ਼ਾਰਟ ਨੇਮ ਜਿਹੜਾ ਬਾਈ ਹੋਣਾ ਦਾ ਲਾਡੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਫੋਨ ਨੰਬਰ ਹੀ ਬੋਲ ਦਿਓ ਭਾਜੀ।
ਨੜਿਨਵੇਂ ਇੱਕ ਚਾਲੀ ਛਿਆਨਵੇਂ ਦੋ ਇੱਕੀ, ਇਕਿਆਸੀ ਛਿਆਲੀ ਛਿਆਹਠ ਤਰਾਨਵੇਂ ਚੁਰਾਨਵੇਂ।
ਠੀਕ ਆ ਜੀ, ਠੀਕ ਆ, ਦੋ ਨੰਬਰ ਆ।
ਹਾਂਜੀ ਹਾਂਜੀ
ਠੀਕ ਹੈ। ਲਓ ਜੀ, ਦੋਨੇ ਨੰਬਰ ਬਾਈ ਹੋਣਾ ਨੇ ਦਿੱਤੇ ਆ ਤੇ WhatsApp ਦੋਵਾਂ ਤੇ ਚੱਲਦਾ ਜੀ।
ਹਾਂਜੀ ਹਾਂਜੀ, ਦੋਵੇਂ ਚੱਲਦਾ ਵੀਰ ਜੀ।
ਠੀਕ ਹੈ ਜੀ। ਆ ਬਾਈ ਜੀ ਦੱਸਿਓ ਫਿਰ ਪਹਿਲੇ ਨੰਬਰ ਤੇ ਝੋਟੀ ਜਿਹਦਾ ਕੀ ਡਿਟੇਲ ਜੇ।
ਇਹ ਵੀਰ ਜੀ ਝੋਟੀ ਦੂਜਾ ਸੂਆ ਜੇ, ਇਹ ਹਫਤਾ ਕੱਢਦੀ ਝੋਟੀ।
ਅੱਛਾ ਜੀ, ਠੀਕ ਹੈ ਜੀ, ਗੱਭਣਾ।
ਹਾਂਜੀ, ਪਹਿਲੇ ਸੂਏ ਝੋਟੀ ਦਾ ਚੌਦਾਂ ਪੰਦਰਾਂ ਕਿਲੋ ਦਾ ਰਿਕਾਰਡ ਜੇ।
ਠੀਕ ਹੈ ਠੀਕ ਹੈ। ਲਓ ਜੀ, ਵੱਡੀ ਝੋਟੀ ਆ ਗਈ ਜੈਡ ਬਲੈਕ ਤੇ ਚੌਦਾਂ ਪੰਦਰਾਂ ਲੀਟਰ ਜਿਹੜਾ ਪਹਿਲਾਂ ਨੇ ਦੁੱਧ ਭਰਿਆ ਵਾ।
ਹਾਂਜੀ, ਹੌਲੀ ਹੌਲੀ।
ਇਹ ਹਫਤਾ ਖੜਦੀ ਹੈ ਜੀ?
ਹਾਂਜੀ, ਹਫਤਾ ਗਾਈਆਂ ਵਾਂਗੂ ਬਣੂ ਝੋਟੀ, ਬਹੁਤ ਢਿੱਲਾਂ ਢੁੱਲਾਂ ਝੋਟੀ ਦੀ।
ਠੀਕ ਹੈ ਠੀਕ ਹੈ। ਲਓ ਜੀ, ਹਫਤਾ ਕੁ ਜੇ ਖੜਦੀ ਜੇ ਤੇ ਢਿੱਲਾਂ ਢੁੱਲਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਹਵਾਨੇ ਤੇ ਆ ਗਈਆਂ ਵਾ ਤੇ ਮਿਲਕ ਵੈਨ ਜੀ ਬਹੁਤ ਚੰਗੀ ਲੱਗੀ ਆ, ਪਿਓਰ ਜੈਡ ਬਲੈਕ ਆ ਗਈ ਜੇ। ਤੇ ਚਲੋ ਕੋਈ ਵੀਰ ਭਰਾ ਸੇਵਾ ਵਾਲਾ ਲੱਗ ਤੇ ਦੁੱਧ ਪੰਦਰਾਂ ਤੋਂ ਪਲੱਸ ਕੱਢੂਗੀ। ਚੌਦਾਂ ਲੀਟਰ ਜਿਹੜਾ ਪਹਿਲਾਂ ਨੇ ਦੁੱਧ ਭਰਿਆ ਤੇ ਥਣਾਂ ਦਾ ਸਾਈਜ਼ ਗਿਆ ਜਿਹੜਾ ਲਾਗੇ ਤੋਂ ਚੈੱਕ ਕਰਾ ਦਿੰਨੇ ਆਪਾਂ। ਲਓ ਜੀ, ਪਿੱਠ ਪੁੜਾ ਵੀ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਹੀ ਚੰਗਾ ਆ ਗਿਆ। ਤੇ ਇੱਧਰਲੀ ਸਾਈਡ ਤੋਂ ਤੁਸੀਂ ਥਣਾਂ ਦਾ ਸਾਈਜ਼ ਗੈਪ ਚੈੱਕ ਕਰ ਸਕਦੇ ਜੀ, ਇਹ ਵੀ ਬਹੁਤ ਹੀ ਚੰਗਾ ਆ ਗਿਆ। ਤੇ ਬਾਈ ਜੀ ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ ਡੇਢ ਵੀ ਕਰਦੇ ਆ ਝੋਟੀ ਦਾ, ਤੇ ਇੱਕ ਚਾਲੀ ਵੀ ਜਾਇਜ਼ ਆ, ਪਰ ਇੱਕ ਤੀਹ ਦੀ ਹਾਂ ਨਾ ਝੋਟੀ ਦੀ।
ਅੱਛਾ ਜੀ, ਹਾਂਜੀ, ਕਰ ਦਈਏ ਮਾਨਤਾਨ?
ਚਲੋ ਜੋ ਚੰਗਾ ਲੱਗਦਾ ਕਰ ਦਿਓ, ਤੁਸੀਂ ਦੱਸ ਦਿਓ
ਨਹੀਂ ਦੱਸ ਦਈਏ ਜੈਸ ਨੋ ਜਿੱਥੇ ਵੀ ਛੱਡਣੀ ਆ।
ਵੀਰ ਜੀ। ਇੱਕ ਪੰਜੀ ਦੀ ਹਾਂ ਨਾ ਝੋਟੀ ਦੀ।
ਠੀਕ ਹੈ। ਲਓ ਜੀ, ਇੱਕ ਲੱਖ ਪੱਚੀ।
ਹਾਂਜੀ, ਦੁੱਧ ਝੋਟੀ ਸੋਲਾਂ ਸਤਾਰਾਂ ਕਿਲੋ ਭਰੂ, ਗੰਗਾ ਨਗਰ ਦੀ ਝੋਟੀ ਆ।
ਅੱਛਾ ਜੀ, ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ,
ਲਓ ਜੀ, ਕੋਈ ਸਾਂਭਣ ਵਾਲਾ ਭਰਾ ਲਾਈ ਤੇ ਦੁੱਧ ਚੰਗਾ ਕੱਢੀ ਜਾਊ ਕਰਮਾਂ ਵਾਲੀ।
ਠੰਡੀ ਧੀਰੀ ਝੋਟੀ।
ਚਲੋ ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਕਰ ਦਿਓ।
ਹਾਂਜੀ, ਠੀਕ ਹੈ ਠੀਕ ਹੈ ਵੀਰ ਜੀ, ਕੋਈ ਨਹੀਂ।
ਠੀਕ ਹੈ ਜੀ। ਬਾਈ ਆ ਦੂਜੇ ਨੰਬਰ ਤੇ ਕਿਵੇਂ ਝੋਟੀ?
ਇਹ ਵੀ ਗੱਭਣ ਜੇ ਝੋਟੀ, ਮੂੰਹੋਂ ਛਿੱਗੀ ਜੇ, ਸੂਆ ਦੂਜਾ ਝੋਟੀ ਦਾ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਇਹ ਦੋ ਚਾਰ ਦਿਨ ਹੀ ਕੱਢਦੀ ਝੋਟੀ, ਤਿਆਰ ਆ।
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਝੋਟੀ ਪਹਿਲੇ ਸੂਏ ਪੰਦਰਾਂ ਸੋਲਾਂ ਕਿਲੋ ਝੋਟੀ ਨੇ ਦੁੱਧ ਦਿੱਤਾ। ਇਹ ਵੀ ਝੋਟੀ ਗੰਗਾ ਨਗਰ ਦੀ ਆ।
ਠੀਕ ਆ। ਅੱਛਾ ਜੀ,
ਐਤਕੀ ਝੋਟੀ ਸੋਲਾਂ ਸਤਾਰਾਂ ਕਿਲੋ ਦੁੱਧ ਭਰੂ।
ਠੀਕ ਹੈ। ਲਓ ਜੀ, ਵੱਡੇ ਕੱਦ ਕਾਠ ਵਾਲੀ ਤੇ ਪਿੱਠ ਪੂੜਾ ਐਨ ਚੌੜਾ ਮੰਜਾ ਹੀ ਡਹਿੰਦਾ ਵਾ।
ਹਾਂ, ਉਹ ਛਿੱਗੀ ਝੋਟੀ।
ਠੀਕ ਹੈ ਜੀ। ਕਿੰਨਾ ਟਾਈਮ ਖੜਦੀ?
ਇਹ ਛੇ ਸੱਤ ਦਿਨ ਲੈ ਜੂ, ਹਫ਼ਤੇ ਅੰਦਰ ਸੂਪਣਾ ਝੋਟੀ ਨੇ।
ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ, ਇਹ ਵੀ ਹਫ਼ਤੇ ਦੇ ਅੰਦਰ ਅੰਦਰ ਸੂਪੂਗੀ ਤੇ ਬਾਕੀ ਪੰਡਾਂ ਬਾਈ ਕਹਿੰਦਾ ਕਿ ਪਾ ਜਾਂਦੀ ਹੈ ਜਦੋਂ ਫੁੱਲ ਤਿਆਰ ਹੁੰਦੀ ਆ। ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਝੋਟੀ ਲੰਮੀ ਲੰਮੀ ਬੜੀ, ਤਿੰਨ ਕਰਮਾ ਝੋਟੀ ਲੰਮੀ ਹੋਊਗੀ ਜੇ।
ਤੇ ਕੱਦ ਕਾਠ ਤੇ ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਵੇਲ ਵੂਲ ਵੀ ਜਿਹੜੀ ਝੋਟੀ ਦੀ ਬਹੁਤ ਹੀ ਚੰਗੀ ਆ ਗਈ ਆ ਤੇ ਢਿੱਲਾਂ ਢੁੱਲਾਂ ਵੀ ਜੀ ਹੈਗੀਆਂ ਹਵਾਨੇ ਦੇ। ਸੂਲ ਤਾਂ ਕੀ ਚੱਡਾ ਲਾ ਜੂਗੀ ਕਰਮ ਵਾਲੀ। ਥਣਾਂ ਦਾ ਸਾਈਜ਼ ਕਿਆ ਜਿਹੜਾ ਬਹੁਤ ਹੀ ਚੰਗਾ ਆ ਗਿਆ, ਐਨ ਗਿੱਠ ਗਿੱਠ ਤੇ ਲੱਗਾ ਪਿਆ ਥਣ। ਕਰੋ ਜੀ ਚੈੱਕ, ਤੇ ਇੱਧਰਲੀ ਸਾਈਡ ਤੋਂ ਵੀ ਜ਼ਰੂਰ ਚੈੱਕ ਕਰਨੇ, ਚੌਵਾਂ ਸਾਈਡਾਂ ਤੇ ਐਨ ਕੱਲਾ ਕੱਲਾ ਲੱਗਾ ਪਿਆ ਵਾ ਥਣ। ਤੇ ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ ਤੀਆਂ ਅੱਡਿਆਂ ਦੇ ਤੇ ਭਾਵੇਂ ਦੋ ਲੱਖ ਕਰੀ ਜਾਣ, ਪਰ ਆਪਾਂ ਡੇਢ ਝੋਟੀ ਦਾ ਮੁੱਲ ਕਰਦੇ ਆ, ਇੱਕ ਚਾਲੀ ਦੀ ਝੋਟੀ ਦੇ ਦਾਂਗੇ।
ਹਾਂਜੀ। ਅੱਛਾ ਜੀ, ਇਹ ਵੀ ਕਰ ਦਈਏ ਮਾਨਤਾਨ।
ਵੇਖ ਲਓ, ਮੈਂ ਝੋਟੀ ਬਹੁਤ ਚੰਗੀ ਜੇ।
ਹਾਂਜੀ ਹਾਂਜੀ।
ਇਹ ਵੀ ਇੱਕ ਤੀਹ ਦੀ ਵੀਰ ਜੀ ਝੋਟੀ ਦੇ ਦਾਂਗੇ।
ਇੱਕ ਤੀਹ ਦੀ।
ਹਾਂਜੀ ਹਾਂ ਹਾਂ ਠੰਡੀ ਧੀਰੀ ਝੋਟੀ, ਗਾਈ ਵਰਗੀ।
ਲਓ ਜੀ, ਇੱਕ ਲੱਖ ਤੀਹ ਹਜ਼ਾਰ ਦੀ ਕੱਦ ਕਾਠ ਜਿਹੜਾ ਤੇ ਬਾਕੀ ਆ ਸੀਲੀਆਂ ਸੂਲੀਆਂ ਵੀ ਜਿਹੜੀਆਂ।
ਇੱਧਰ ਵੇਖੋ, ਜਿਸ ਤਰ੍ਹਾਂ ਮਰਜ਼ੀ ਭਾਵੇਂ ਮਈਆਂ ਗਾਈਆਂ ਵਾਂਗੂ ਥੱਲੇ ਬੈਠੇ ਰਹੋ ਝੋਟੀ ਦੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਲਓ ਜੀ, ਇਹ ਵੀ ਇੱਕ ਲੱਖ ਤੀਹ ਹਜ਼ਾਰ ਦੀ। ਤੇ ਆ ਤੀਜੇ ਨੰਬਰ ਤੇ ਬਾਈ ਜੀ?
ਇਹ ਵੀ ਝੋਟੀ ਗੱਭਣ ਜੇ, ਸੂਆ ਦੂਜਾ ਇਹਦਾ ਵੀ।
ਅੱਛਾ ਜੀ, ਠੀਕ ਆ,
ਇਹਦੇ ਝੋਟੀ ਨੇ ਤੇਰਾਂ ਕਿਲੋ ਦੁੱਧ ਪਹਿਲਾਂ ਨੇ ਭਰਿਆ।
ਠੀਕ ਹੈ ਜੀ। ਇਹ ਨੀਲੀ ਚ ਆ ਗਈ ਨਾ ਥੋੜਾ ਜਿਹਾ।
ਹਾਂਜੀ ਹਾਂਜੀ ਨੀਲੀ ਦਾ ਪੱਖ ਰੱਖਦੀ ਝੋਟੀ।
ਠੀਕ ਹੈ, ਠੀਕ ਹੈ। ਲਓ ਜੀ,
ਹਾਂਜੀ, ਬਹਾਨੇ ਤੇ ਵੀ ਡੱਬ ਆ, ਮੂੰਹ ਵੀ ਬਹੁਤ ਚੰਗੀ ਬਣੂ ਥੱਲੇ ਝੋਟੀ।
ਲਓ ਜੀ, ਹਵਾਨੇ ਤੇ ਵੀ ਜਿਹੜੇ ਡੱਬ ਡੁੱਬ ਆ ਗਏ ਕਰਾਓ, ਉਸ ਹਿਸਾਬ ਨਾਲ ਲਾ ਲਓ ਤੁਸੀਂ। ਤੇ ਬਾਕੀ ਇਹ ਕਿੰਨਾ ਟਾਈਮ ਕੱਢਦੀ ਇਹਦੇ?
ਇਹ ਵੀ ਹਫਤਾ ਲੈ ਜੂ, ਪੰਜ ਛੇ ਦਿਨ ਕੱਢਦੀ ਝੋਟੀ।
ਠੀਕ ਹੈ। ਲਓ ਜੀ, ਇਹ ਵੀ ਹਫ਼ਤੇ ਦੇ ਆਸ-ਪਾਸ ਜਿਹੜੀ ਫੁੱਲ ਤਿਆਰ ਹੋ ਜਾਊਗੀ।
ਹਾਂਜੀ,
ਤੇ ਥਣ ਦਾ ਸਾਈਜ਼ ਗਿਆ ਤੇ ਚੱਡੇ ਦੀਆਂ ਸਫਾਈਆਂ ਬਹੁਤ ਹੀ ਚੰਗੀਆਂ ਆ ਗਈਆਂ ਤੇ ਅੱਖਾਂ ਵਾਲਾ ਚੱਡਾ ਆ ਗਿਆ ਵਾ। ਤੇ ਨੀਲੀ ਦਾ ਥੋੜਾ ਜਿਹਾ ਪੱਖ ਜ਼ਰੂਰ ਰੱਖਦੀ ਆ। ਤੇ ਕੱਦ ਵਜਨ ਜਿਹੜਾ ਇਹਦਾ ਵੀ ਬਹੁਤ ਹੀ ਚੰਗਾ ਤੇ ਪਿੱਠ ਪੂੜਾ ਵੀ ਚੈੱਕ ਕਰਾ ਦਿੰਨੇ ਆ। ਤੇ ਬਾਕੀ
ਝੋਟੀ ਆ ਬਣੂ ਬੜੀ, ਥੱਲੇ ਲੱਤਾਂ ਝੋਟੀ ਚੌੜੀਆਂ ਕਰ ਕਰ ਤੁਰਦੀ ਆ, ਜਾਤ ਨੂੰ ਬਹੁਤ ਆ ਝੋਟੀ
ਠੀਕ ਹੈ, ਠੀਕ ਹੈ। ਲਓ ਜੀ, ਤੋਰਾ ਤਾਰਾ ਤਾਂ ਐਨ ਭਲਵਾਨਾਂ ਵਾਲਾ ਹੀ ਬਣਿਆ ਪਿਆ ਵਾ ਇਹਦਾ। ਦਾ ਖਾੜੇ ਕਿ ਨਹੀਂ ਭਲਵਾਨ ਤੁਰਦਾ। ਤੇ ਬਾਕੀ ਆਹ ਆਹ ਫੜਿਓ ਮਾੜੀ ਜੀ।
ਥਣਾ ਦਾ।
ਲਓ ਜੀ, ਚੱਡਾ ਜਿਹੜਾ ਐਨ ਅੱਖਾਂ ਵਾਲਾ ਆ ਗਿਆ ਤੇ ਢਿੱਲਾ ਢੁੱਲਾ ਇਹਦੇ ਵੀ ਕਾਫੀ ਆ ਤੇ ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਚੰਗਾ ਆ ਗਿਆ ਵਾ। ਤੇ ਇਹਦਾ ਮੁੱਲ ਬਾਈ ਜੀ?
ਇਹਦਾ ਮੁੱਲ ਬਾਈ ਜੀ ਇੱਕ ਤੀਹ ਵੀ ਕਰਦੇ ਆ, ਇੱਕ ਪੰਜੀ ਵੀ, ਇੱਕ ਵੀਹ ਦੀ ਝੋਟੀ ਦੇ ਦਾਂਗੇ।
ਅੱਛਾ ਜੀ, ਹੋਰ ਕਰ ਦਈਏ।
ਚਲੋ ਇੱਕ ਪੰਦਰਾਂ ਦੀ ਹਾਂ ਨਾ ਕਰ ਦਾਂਗੇ ਝੋਟੀ ਦੀ।
ਠੀਕ ਆ। ਲਓ ਜੀ, ਇੱਕ ਲੱਖ ਪੰਦਰਾਂ ਹਜ਼ਾਰ।
ਹਾਂਜੀ, ਦੁੱਧ ਝੋਟੀ ਪੰਦਰਾਂ ਸੋਲਾਂ ਕਿਲੋ ਭਰੂ ਇਹ ਵੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ, ਨੀਲੀ ਦਾ ਪੱਖ ਰੱਖਦੀ ਝੋਟੀ, ਬਹੁਤ ਚੰਗੀ ਝੋਟੀ, ਠੰਡੀ ਧੀਰੀ,
ਲਓ ਜੀ, ਇੱਕ ਲੱਖ ਪੰਦਰਾਂ ਹਜ਼ਾਰ ਦੇ ਚੰਮ ਦੇ ਵੀ ਨਾੜਾਂ ਨੂੜਾਂ ਜਿਹੜੀਆਂ ਕਾਫੀ ਆ ਗਈਆਂ ਵਾ ਤੇ ਬਾਕੀ ਠੰਡੀ ਸੀਲ ਆ।
ਥਣ ਥੁਣ ਬਹੁਤ ਗੈਪ ਤੇ ਲੱਗਾ ਝੋਟੀ ਨੂੰ।
ਹਾਂਜੀ ਹਾਂਜੀ।
ਦੁੱਧ ਪਹਿਲਾਂ ਨਾ ਝੋਟੀ ਨੇ ਦੁੱਧ ਤੇਰਾਂ ਕਿਲੋ ਭਰਿਆ, ਹਰ ਕੀ ਦੁੱਧ ਪੰਦਰਾਂ ਸੋਲਾਂ ਕਿਲੋ ਝੋਟੀ ਦਊ।
ਠੀਕ ਹੈ, ਠੀਕ ਹੈ। ਤੇ ਚੌਥੇ ਨੰਬਰ ਤੇ ਭਾਜੀ?
ਹਾਂਜੀ, ਇਹ ਵੀ ਵੀਰ ਜੀ ਤੀਜਾ ਸੂਆ ਜੇ, ਇਹ ਵੀ ਗੱਭਣਿਆ ਤਿਆਰ ਹੀ ਆ, ਬਸ ਦੋ ਤਿੰਨ ਦਿਨ ਹੀ ਲੈਂਦੀ ਆ।
ਅੱਛਾ ਜੀ,
ਦੁੱਧ ਸਤਾਰਾਂ ਅਠਾਰਾਂ ਕਿਲੋ ਮੈਂ ਭਰਦੀ ਏ।
ਠੀਕ ਹੈ ਜੀ। ਅੱਛਾ ਜੀ।
ਹਾਂਜੀ,
ਲਓ ਜੀ, ਜੈਡ ਬਲੈਕ ਦੇ ਕੱਦ ਕਾਠ ਜਿਹੜਾ ਇਹਦਾ ਵੀ ਬਹੁਤ ਹੀ ਚੰਗਾ ਆ ਗਿਆ ਵਾ।
ਆ ਤੂੰ ਨੂੰ ਚੱਡਾ ਲਾ ਦੂ ਜਿੱਦਾਂ ਮੈਂ ਸੂ, ਚਾਰ ਪੰਜ ਦਿਨ ਰਹਿੰਦੇ ਸੂਣ ਚ।
ਠੀਕ ਹੈ, ਠੀਕ ਹੈ। ਲਓ ਜੀ, ਢਿੱਲਾਂ ਢੁੱਲਾਂ ਜਿਹੜੀਆਂ ਜੇ ਬਹੁਤ ਹੀ ਸਾਰੀਆਂ ਕਵਰ ਕਰ ਜੂਗੀ ਕਰਮ ਵਾਲੀ। ਇਹ ਵੀ ਬਿਲਕੁਲ ਤਿਆਰ ਹੀ ਆ, ਕੋਈ ਇੱਕ ਦੋ ਦਿਨ ਤੱਕ ਸੂ ਪਊਗੀ। ਤੇ ਪੰਦਰਾਂ ਲੀਟਰ ਜਿਹੜਾ ਦੁੱਧ ਇਹਨੇ ਭਰਿਆ ਪਿਛਲੇ ਸੂਏ। ਤੇ ਬਾਕੀ ਥਾਂ
ਸਤਾਰਾਂ ਸਤਾਰਾਂ ਕਿਲੋ ਅਠਾਰਾਂ ਕਿਲੋ ਮੈਂ ਦੁੱਧ ਭਰਦੀ ਆ।
ਅੱਛਾ ਭਰਦੀ ਆ।
ਹਾਂਜੀ, ਸਤਾਰਾਂ ਅਠਾਰਾਂ ਕਿਲੋ।
ਠੀਕ ਹੈ। ਲਓ ਜੀ, ਸਤਾਰਾਂ ਅਠਾਰਾਂ ਲੀਟਰ ਜਿਹੜਾ ਦੁੱਧ ਭਰਦੀ ਆ। ਪਿੱਠ ਪੂੜਾ ਤੇ ਬਹੁਤ ਹੀ ਚੌੜਾ ਆ ਗਿਆ, ਐਨ ਮੰਜਾ ਹੀ ਡਹਿੰਦਾ ਹਿਸਾਬ ਨਾਲ ਤੇ ਹੈ ਵੀ ਸਿੰਗਲ ਹੱਡੀ ਆ।
ਤੇ ਇਹਦਾ ਕੀ ਕਰਨਾ ਜੀ ਮੁੱਲ ਭਾਜੀ?
ਇਹਦਾ ਮੁੱਲ ਵੀਰ ਜੀ ਇੱਕ ਪੰਤਾਲੀ ਕਰਦੇ ਆ।
ਅੱਛਾ ਜੀ,
ਹਾਂਜੀ, ਇੱਕ ਚਾਲੀ ਦੀ ਮੈਂ ਦੇ ਦਾਂਗੇ।
ਹੋਰ ਕਰ ਦਈਏ।
ਚਲੋ ਇੱਕ ਤੀਹ ਦੀ ਹਾਂ ਨਾ ਇਹਦੀ ਵੀ।
ਠੀਕ ਹੈ। ਲਓ ਜੀ, ਇਹ ਵੀ ਇੱਕ।
ਹਾਂਜੀ, ਦੁੱਧ ਅਠਾਰਾਂ ਕਿਲੋ ਮੈਂ ਭਰੂ, ਜੇ ਕਿ ਵੀਰ ਸਾਈ ਕਰ ਲੇ, ਸੂਈ ਮੈਂ ਚੋ ਕੇ ਦੇ ਦਾਂਗੇ, ਅਠਾਰਾਂ ਕਿਲੋ ਚਵਾ ਕੇ ਦਾਂਗੇ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਜੇ ਕਿਸੇ ਵੀ ਭਰਾ ਨੇ ਸੂਈ ਸਵਾਈ ਵੀ ਖੜਨੀ ਹੋਊਗੀ ਤੇ ਆਪਣੀ ਸਾਈ ਪੱਕੀ ਦੇ ਕੇ ਤੇ ਬਾਈ ਹੋਣਾ।
ਮੈਂ ਸਾਰਿਆਂ ਦੀ ਗਰੰਟੀ ਕੇ ਵੀਰ ਨੇ ਫੋਨ ਤੇ ਕਰਨੀ ਆ, ਉਹਨੇ ਉਤਰਾ ਕਰ ਲਿਆ, ਆਣ ਕੇ ਚੈੱਕ ਕਰ ਲੇ, ਸੂਈਆਂ ਮਹੀਂ ਫੜ ਕੇ ਲੈ, ਸਾਰੀਆਂ ਮਹੀਂ ਦੀ ਜਿੰਨੀ ਦੁੱਧ ਸੀ ਉਨੀ ਗਰੰਟੀ ਹੋਊ ਆਪਣੀ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਪਸ਼ੂ ਬਾਈ ਹੁਣੀ ਚੰਗੇ ਲਿਆਉਂਦੇ ਆ।
ਹਾਂਜੀ, ਆਹ ਝੋਟੀ ਵੀਰ ਜੀ ਅੱਗੋਂ ਦੂਜਾ ਸੂਆ ਸੂਈ ਆ ਗਈ ਜੇ,
ਠੀਕ ਹੈ। ਲਓ ਜੀ, ਪੰਜਵੇਂ ਨੰਬਰ ਤੇ ਆ ਗਈ ਜੇ। ਹੁਣ ਸੂਈਆਂ ਦਿਖਾਉਣੀਆਂ ਆਪਾਂ ਤੁਹਾਨੂੰ।
ਹਰਿਆਣੇ ਦੀ ਕੱਟੀ, ਦੁੱਧ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਕਿਲੋ, ਤੀਜੇ ਦਿਨ ਦੀ ਸੂਈ ਆ, ਕੱਟਾ ਜਿਹਦਾ ਮਗਰਾ ਨਾੜੂ ਨਾਲ ਆ, ਅਜੇ ਤੀਜੇ ਦਿਨ ਦੀ ਸੂਈ ਆ।
ਠੀਕ ਹੈ। ਲਓ ਜੀ, ਇਹ ਹਰਿਆਣੇ ਆ। ਲਓ ਜੀ, ਆ ਮੇਲ ਕਾਫ ਆ ਗਿਆ ਜੇ ਪਿੱਛੇ, ਬਿਲਕੁਲ ਹੀ ਅਜੇ ਕਾਲੀ ਲੋਈਆਂ ਦੇ ਨਾੜੂ ਵੀ ਚੈੱਕ ਕਰ ਸਕਦੇ ਤੁਸੀਂ।
ਤੋਰੋ ਤੋਰੋ।
ਇਹਦੇ ਕੋਲ ਬਾਈ ਜੀ ਕਿੰਨਾ ਕੁ ਇਸ ਟਾਈਮ ਤਿਆਰ ਆ?
ਇਹਦੇ ਥੱਲੇ ਵੀਰ ਜੀ ਚੌਦਾਂ ਕਿਲੋ ਬੌਲਾ ਹੀ ਆ।
ਲਓ ਜੀ, ਬੌਲਾ ਹੀ ਬੌਲਾ ਜਿਹੜਾ ਸਟਾਰਟ ਆ ਤੇ ਫੇਸ ਤੇ ਸਿੰਗ ਐਨ ਰਿੰਗ ਸਿੰਗ ਲੱਗਾ ਪਿਆ ਵਾ।
ਥਣ ਤੋਂ ਚਵਾਈ ਮੈਂ ਦੀ ਬਹੁਤ ਚੰਗੀ ਆ।
ਤੇ ਹਵਾਨੇ ਦੇ ਹਵਾਨਾ ਹੁਨਾ ਤੁਸੀਂ ਚੈੱਕ ਕਰ ਸਕਦੇ ਜੇ।
ਗਾਂ ਲਿਆ ਤੋਰ ਲੰਮੀ ਤੋਰ ਦੇ।
ਤੇ ਥਣ ਵੀ ਨੋਕ ਵਾਲਾ ਲੱਗਾ ਪਿਆ ਵਾ, ਨੋਕ ਵਾਲੇ ਥਣ ਦੀ ਜਿਹੜੀ ਚਵਾਈ ਬਹੁਤ ਹੀ ਜ਼ਿਆਦਾ ਨਰਮ ਨਿਕਲਦੀ ਆ। ਤੇ ਇਸ ਟਾਈਮ ਜਿਹੜਾ ਮੌਕੇ ਤੇ ਚੌਦਾਂ ਲੀਟਰ ਜਿਹੜਾ ਬੌਲਾ ਹੀ ਬੌਲਾ ਸਟਾਰਟ ਹੈ। ਬਾਈ ਇਹ ਕਿੰਨਾ ਭਰ ਜੂਗੀ ਦੁੱਧ?
ਇਹ ਵੀਰ ਜੀ ਦੁੱਧ ਪੰਦਰਾਂ ਸੋਲਾਂ ਸਤਾਰਾਂ ਕਿਲੋ ਝੋਟੀ ਭਰ ਦੂ, ਚੌਦਾਂ ਕਿਲੋ ਤਾਂ ਬੌਲਾ ਹੀ ਹਾਜ਼ਰ ਆ ਝੋਟੀ ਥੱਲੇ।
ਅੱਛਾ ਜੀ,
ਹਾਂਜੀ, ਦੁੱਧ ਸੋਲਾਂ ਕਿਲੋ ਸਤਾਰਾਂ ਕਿਲੋ ਮੈਂ ਝੋਟੀ ਭਰੂਗੀ।
ਠੀਕ ਹੈ, ਠੀਕ ਹੈ। ਲਓ ਜੀ, ਐਚ ਐਫ ਗਾਂ ਵਾਂਗੂ ਬਣੀ ਪਈ ਆ, ਕਰ ਸਕਦੇ ਤੁਸੀਂ ਚੈੱਕ।
ਹਾਂਜੀ, ਕੋਈ ਟਾਈਮ ਨਹੀਂ ਵੀਰ ਜੀ, ਦਿਨੇ ਛੇ ਵਜੇ ਦੀ ਚਵਾਈ ਆ, ਇਹ ਨਹੀਂ ਵੀ ਚਾਰ ਵਜੇ ਚੋਈਆਂ, ਪੰਜ ਵਜੇ ਚੋਈਆਂ, ਛੇ ਵਜੇ ਤੋਂ ਛੇ ਆਣ ਕੇ ਜਿਹੜਾ ਮਰਜ਼ੀ ਵੀਰ ਚੋਲੇ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ, ਸੱਤ ਤੋਂ ਡੰਗੋ ਡੰਗੀ ਸੱਤ ਕਿਲੋ ਝੋਟੀ ਟਾਈਮ ਦਾ ਦੁੱਧ ਭਰੂ।
ਅੱਛਾ ਜੀ,
ਹਾਂਜੀ, ਆ ਚੌਥਾ ਦਿਨ ਤੀਜਾ ਸੂਈ ਨੂੰ ਆਇਆ ਕੱਟਾ।
ਠੀਕ ਹੈ, ਠੀਕ ਹੈ ਜੀ। ਤੇ ਇਹਦਾ ਬਾਈ ਜੀ ਫਿਰ ਮੁੱਲ ਕੀ ਕਰਨਾ ਆਪਾਂ?
ਹਾਂਜੀ, ਇਹਦਾ ਮੁੱਲ ਵੀਰ ਜੀ ਇੱਕ ਪੈਂਤੀ ਕਰਦੇ ਝੋਟੀ ਦਾ।
ਅੱਛਾ ਜੀ, ਕਰੀਏ ਮਾਨਤਾਨ
ਹਾਂਜੀ, ਇਹਦੀ ਇੱਕ ਪੰਜੀ ਦੀ ਹਾਂ ਨਾ ਕਰ ਦਾਂਗੇ ਝੋਟੀ ਦੀ।
ਇੱਕ ਪੰਜੀ ਦੀ ਹੈਗੀ ਕਸਰ ਕੋਈ?
ਹਾਂਜੀ, ਵੇਖ ਲਓ ਤੁਸੀਂ ਕਰ ਦਿਓ ਜੋ ਤੁਸੀਂ ਆਂਦੇ ਜੇ, ਦੋ ਹਜ਼ਾਰ ਰੁਪਇਆ ਹੋਰ ਛੱਡ ਦਾਂਗੇ ਝੋਟੀ ਦਾ, ਇੱਕ ਤੇਈ ਦੀ ਦੇ ਦਾਂਗੇ।
ਨਹੀਂ ਜਾਣ ਦੋ ਹੋਰ ਥੋੜ੍ਹਾ ਜੀ। ਇੱਕ ਤੇਈ। ਲਓ ਜੀ, ਇੱਕ ਲੱਖ ਤੇਈ ਹਜ਼ਾਰ ਦੀ।
ਦੁੱਧ ਝੋਟੀ ਸੋਲਾਂ ਸਤਾਰਾਂ ਕਿਲੋ ਭਰੂ, ਗੰਗਾ ਨਗਰ ਦੀਆਂ ਪੰਜੇ ਮਹੀਂ ਉਧਰ ਦੀਆਂ ਵੀਰ ਜੀ।
ਅੱਛਾ ਜੀ,
ਹਾਂਜੀ, ਅੱਗੋਂ ਆ ਜਿਹੜੀਆਂ ਮਹੀਂ ਆ ਇਹ ਦੇਸੀ ਆ, ਜਿਹੜੀਆਂ ਇਧਰੋਂ ਲਈਆਂ ਉਹ ਇੱਧਰ ਦੀ ਦੱਸਾਂ, ਜਿਹੜੀ ਉਧਰ ਦੀ ਉਧਰ ਦੀ ਦੱਸਾਂਗੇ।
ਨਹੀਂ ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂ, ਆਹ ਪੰਜੇ ਮਹੀਂ ਉਧਰ ਦੀਆਂ।
ਲਓ ਜੀ, ਠੀਕ ਹੈ, ਠੀਕ ਹੈ। ਲਓ ਜੀ, ਇਹਦਾ ਜਿਹੜਾ ਰੇਟ ਇੱਕ ਲੱਖ ਤੇਈ ਹਜ਼ਾਰ।
ਹਾਂਜੀ,
ਤੇ ਆਹ ਭਾਜੀ ਕਿਵੇਂ ਆ?
ਆਹ ਵੀਰ ਜੀ ਸੂਈ ਜੇ, ਸੂਆ ਝੋਟੀ ਦਾ ਦੂਜਾ ਵਾ, ਥੋੜਾ ਜਿਹਾ ਲਿੱਸਾ ਰੱਖਦੀ ਆ, ਬਾਕੀ ਚੋਣ ਚਵਾਈ ਬਹੁਤ ਸਾਫ਼ ਹੈ ਝੋਟੀ ਦੀ।
ਅੱਛਾ ਜੀ,
ਛੇਵੇਂ ਨੰਬਰ ਤੇ
ਠੀਕ ਹੈ, ਠੀਕ ਹੈ। ਲਓ ਜੀ, ਛੇਵੇਂ ਨੰਬਰ ਤੇ ਆ ਗਈ ਜੇ। ਇਹਦੇ ਪਿੱਛੇ ਕੀ ਜੇ ਜਵਾਕ?
ਇਹਦੇ ਕੱਟਾ ਵੀ ਵੀਰ ਜੀ ਕੱਲ ਸੂਈ ਸਵੇਰੇ,
ਠੀਕ ਹੈ। ਲਓ ਜੀ, ਇਹ ਕੱਲ੍ਹ ਦੀ ਸੂਈ ਆ ਤੇ ਇਹਦੇ ਪਿੱਛੇ ਮੇਲ ਕਾਫ ਆ ਗਿਆ।
ਨੀਲੀ ਰਾਵੀ ਦਾ।
ਇਹ ਕਿੰਨਾ ਬੋਲਾ ਬਾਈ ਜੀ ਕੱਢਿਆ ਰਾ?
ਬੋਲਾ ਇੱਧਰ ਵੀਰ ਜੀ ਅੱਠ ਨੌ ਕਿਲੋ ਹੋਊ ਝੋਟੀ ਥੱਲੇ।
ਅੱਛਾ, ਲਓ ਜੀ, ਅੱਠ ਤੋਂ ਨੌ ਲੀਟਰ ਜਿਹੜਾ ਬੋਲਾ ਇਹਦੇ ਕੋਲ ਤਿਆਰ ਹੈ।
ਥਣ ਥੂਣ ਸੋਹਣਾ, ਚਵਾਈ ਬਹੁਤ ਚੰਗੀ ਲੱਗੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਜੀ, ਕੱਦ ਕਾਠ ਜਿਹੜਾ ਇਹਦਾ ਵੀ ਬਹੁਤ ਹੀ ਚੰਗਾ ਆ ਗਿਆ ਤੇ ਥਣ ਵੀ ਐਨ ਗੈਪ ਤੇ ਲੱਗਾ ਪਿਆ ਵਾ।
ਇਹ ਤੇ ਉਹ ਜਿਹੜੀ ਸ਼ਾਹ ਜੀ ਪਰਲੀ ਝੋਟੀ ਹੈ, ਸਵੇਰੇ ਦੋਵੇਂ ਚੋ ਕੇ ਆਈਆਂ।
ਅੱਛਾ ਜੀ,
ਹਾਂਜੀ, ਨੌ ਅੱਠ ਨੌ ਵਜੇ ਝੋਟੀਆਂ ਚੋਈਆਂ ਦੋਵੇਂ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ
ਲਓ ਜੀ, ਅੱਖਾਂ ਵਾਲਾ ਚੱਡਾ ਇਹਦਾ ਵੀ ਆ ਗਿਆ ਵਾ। ਇਹ
ਆ ਜਵਾਕ ਇਹਦਾ।
ਹਾਂਜੀ, ਆਹ ਬੱਚਾ ਜਿਹਦਾ ਤਾਜੀ ਸੂਈ ਹੈ, ਨਾੜੂ ਨਾਲ ਆ, ਪਰਸੋਂ ਰਾਤ ਦੀ ਸੂਈ ਆ।
ਕਿੰਨਾ ਭਰ ਜਾਊਗੀ ਦੁੱਧ? ਆ ਠੀਕ ਹੈ, ਠੀਕ ਹੈ ਜੀ। ਤੇ ਇਹਦੇ ਕਿੰਨਾ ਭਰ ਜਾਊ ਦੁੱਧ?
ਦੁੱਧ ਵੀਰ ਜੀ ਬਾਰਾਂ ਤੇਰਾਂ ਕਿਲੋ ਦੀ ਗਰੰਟੀ ਆ ਮੈਂ ਦੀ, ਬੌਲਾ ਹੀ ਅੱਠ ਨੌ ਅੱਠ ਨੌ ਕਿਲੋ ਹੈਗਾ।
ਲਓ ਠੀਕ ਹੈ, ਠੀਕ ਹੈ। ਲਓ ਜੀ, ਇਹ ਵੀ ਬਾਰਾਂ
ਹਾਂਜੀ,
ਜੱਗੇ।
ਤੇਰਾਂ ਲੀਟਰਾਂ ਦੀ ਗਰੰਟੀ ਆ ਬਾਈ ਦੀ।
ਬਾਕੀ ਚਵਾਈ ਚੂਈ ਬਹੁਤ ਚੰਗੀ ਲੱਗੀ ਮੈਂ ਇਹਨੂੰ।
ਤੇ ਆਹ ਵਾਲਾ ਜਿਹੜਾ ਆ ਗਿਆ ਜਿਹਦੇ ਪਿੱਛੇ ਮੇਲ ਕਾਫ ਤੇ ਨੀਲੀ ਰਵੀ ਦਾ ਟੇਢਾ ਕੱਟ, ਇਹ ਬਹੁਤ ਹੀ ਚਲੋ ਇਹ ਮੰਨਿਆ ਗਿਆ ਵਾ ਸ਼ੁਭ, ਤੇ ਬਾਕੀ ਕੋਈ ਸਾਂਭ ਲੂਗਾ ਚਲੋ ਚੰਗਾ ਮਾਲੀ ਬਣ ਜਾਣਾ।
ਆ ਦੇ ਮੜਾ ਆ ਦੇ।
ਤੇ ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ ਇੱਕ ਪੰਜ ਕਰਦੇ ਆ ਤੇ ਪਚਾਨਵੇਂ ਹਜ਼ਾਰ ਦੀ ਝੋਟੀ ਦੀ ਹਾਂ ਨਾ ਕਰ ਦਾਂਗੇ।
ਅੱਛਾ ਜੀ, ਹੋਰ ਕਰ ਦਈਏ।
ਚਲੋ ਬਾਨਵੇਂ ਹਜ਼ਾਰ ਦੀ ਵੀਰ ਜੀ ਝੋਟੀ ਦੇ ਦਾਂਗੇ।
ਲਓ ਜੀ, ਬਾਨਵੇਂ ਹਜ਼ਾਰ ਦੀ ਤੇ ਤੇਰਾਂ ਲੀਟਰ ਜਿਹੜਾ ਦੁੱਧ ਭਰੂਗੀ, ਕੋਈ ਸਾਂਭਣ ਵਾਲਾ ਭਰਾ ਖੜੇ।
ਦੂਜਾ ਸੂਆ ਜੇ।
ਤੇ ਬਾਈ ਆ ਕਿਵੇਂ ਸੱਤਵੇਂ ਨੰਬਰ ਤੇ ਆ ਗਈ?
ਇਹ ਵੀਰ ਜੀ ਸੂਈ ਮੈਂ ਪਰ ਇਹ ਵੀ ਆ ਚੌਥਾ ਦਿਨ ਹੋਇਆ ਸੂਈ ਨੂੰ।
ਅੱਛਾ ਜੀ,
ਹਾਂਜੀ, ਬੌਲਾ ਝੋਟੀ ਥੱਲੇ ਦਸ ਕਿਲੋ ਹੋਊ ਇਹਦੇ ਥੱਲੇ। ਇਹ ਵੀ ਦੂਜਾ ਸੂਆ, ਥੋੜਾ ਜਿਹਾ ਲਿੱਸਾ ਪਾ ਰੱਖਦੀ ਆ, ਸੂਆ ਦੂਜਾ ਇਹਦਾ ਵੀ।
ਠੀਕ ਹੈ। ਲਓ ਜੀ, ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਇਹ ਵੀ ਜੈਡ ਬਲੈਕ ਆ ਗਈ।
ਹਾਂਜੀ,
ਤੇ ਇਹਦੇ ਪਿੱਛੇ ਕੀ ਜੇ ਜਵਾਕ?
ਇਹਦੇ ਕੱਟੀ ਜੇ ਵੀਰ ਜੀ ਆ
ਲਓ ਜੀ, ਇਹਦੇ ਪਿੱਛੇ ਆ ਗਈ ਜੇ ਫੀਮੇਲ ਕਾਫ ਆਹ ਵਾਲਾ, ਤੁਸੀਂ ਚੈੱਕ ਕਰ ਸਕਦੇ ਜੇ।
ਆ ਚਲਾ ਬੱਚਾ ਜੀ, ਚੱਲ ਚੱਲ ਚੱਲ।
ਇਹਦੇ ਕੋਲ ਕਿੰਨਾ ਇਸ ਟਾਈਮ?
ਇਹ ਵੀ ਨੌ ਦਸ ਕਿਲੋ ਬੌਲਾ ਹੀ ਆ, ਮੈਂ ਤੇਰਾਂ ਚੌਦਾਂ ਕਿਲੋ ਭਰੂ।
ਠੀਕ ਹੈ, ਲਓ ਜੀ, ਨੌ ਤੋਂ, ਠੀਕ ਹੈ, ਨੌ ਦਸ ਲੀਟਰ ਜਿਹੜਾ ਇਸ ਟਾਈਮ ਬੌਲਾ ਇਹਦੇ ਕੋਲ ਬਿਲਕੁਲ ਰੈਡੀ ਆ।
ਚੱਡੇ ਚੁੱਡੇ ਦੀ ਬਹੁਤ ਸਾਫ਼ ਹੈ ਮੈਂ।
ਤੇ ਥਣ ਜਿਹੜਾ ਬਹੁਤ ਇਹਨੂੰ ਵੀ ਚੰਗਾ ਲੱਗਾ ਵਾ ਕਰਮ ਵਾਲੀ ਨੂੰ। ਤੇ ਇਹ ਵੀ ਬਾਈ ਕਹਿੰਦਾ ਕਿ ਕੋਈ ਤੇਰਾਂ ਚੌਦਾਂ ਲੀਟਰ ਦੁੱਧ ਭਰੂਗੀ।
ਤੇ ਛੇਤੀ ਗੱਲ
ਤੇ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ।
ਚਵਾਈ ਮੈਂ ਇਹਨੂੰ ਬਹੁਤ ਚੰਗੀ ਲੱਗੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਬਹੁਤ ਵਧੀਆ ਚਵਾਈ ਲੱਗੀ।
ਅੱਛਾ ਜੀ,
ਨੌ ਦਸ ਨੌ ਦਸ ਕਿਲੋ ਬੌਲਾ, ਚੌਥੇ ਦਿਨ ਦੀ ਸੂਈ ਜੀ ਅੱਜ, ਦੁੱਧ ਤੇਰਾਂ ਚੌਦਾਂ ਕਿਲੋ ਭਰੂ ਝੋਟੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਲਓ ਜੀ, ਤੇਰਾਂ ਚੌਦਾਂ ਲੀਟਰ ਜਿਹੜਾ ਇਹ ਵੀ ਦੁੱਧ ਭਰੂ। ਤੇ ਇਹ ਵੀ ਅੱਖਾਂ ਵਾਲਾ ਚੱਡਾ ਆ ਗਿਆ ਇਹਦਾ, ਤੇ ਹੈ ਵੀ ਸਿੰਗਲ ਹੱਡੀ ਆ ਤੇ ਪਤਲੇ ਚੰਮ ਵਾਲੀ। ਤੇ ਇੱਧਰਲੀ ਸਾਈਡ ਤੋਂ ਵੀ ਥਣਾਂ ਦਾ ਸਾਈਜ਼ ਗੈਪ ਜਿਹੜਾ ਚੈੱਕ ਕਰ ਸਕਦੇ ਜੇ। ਤੇ ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਵੀ ਵੀਰ ਜੀ ਮੁੱਲ ਤੇ ਲੱਖ ਕਰਦੇ ਆ ਝੋਟੀ ਦਾ, ਪਰ ਨੱਬੇ ਹਜ਼ਾਰ ਦੀ ਝੋਟੀ ਦੇ ਦਾਂਗੇ।
ਅੱਛਾ ਜੀ, ਹੋਰ ਕਰ ਦਈਏ।
ਪਚਾਸੀ ਹਜ਼ਾਰ ਦੀ ਵੀਰ ਜੀ ਹਾਂ ਨਾ ਕਰ ਦਾਂਗੇ ਝੋਟੀ ਦੀ। ਇਹ ਚੋਂ ਛੋਟ ਛੱਪਾ ਹੀ ਹੋਊ ਪਚਾਸੀ ਦਾ, ਇਹ ਤੋਂ ਘੱਟ ਕੋਈ ਨਹੀਂ।
ਠੀਕ ਹੈ। ਲਾ ਲਓ ਜੀ, ਪਚਾਸੀ ਹਜ਼ਾਰ ਦੀ ਬਿਲਕੁਲ ਜਿਹੜੀ ਤਿਆਰ ਹੀ ਹਿਸਾਬ ਨਾਲ, ਜਿਹੜਾ ਕੋਈ ਸਾਂਭ ਲੂਗਾ ਦੁੱਧ ਤੇਰਾਂ ਚੌਦਾਂ ਲੀਟਰ ਜਿਹੜਾ ਭਰੂਗੀ, ਤੇ ਮੌਕੇ ਦੇ ਨੌ ਲੀਟਰ ਦਾ ਬੌਲਾ ਹੀ ਬੌਲਾ ਤਿਆਰ ਆ। ਤੇ ਆਹ ਬਾਈ ਕਿਵੇਂ ਆ?
ਇਹ ਵੀ ਸੂਈ ਵੀਰ ਜੀ ਆ ਚੌਥਾ ਦਿਨ ਹੋਇਆ ਇਹਨੂੰ ਵੀ ਸੂਈ ਨੂੰ।
ਅੱਛਾ ਜੀ,
ਹਾਂਜੀ, ਇੱਥੇ ਲਈ ਬੋਲਾ ਅੱਠ ਕਿਲੋ ਹੋਊ, ਦੁੱਧ ਗਿਆਰਾਂ ਬਾਰਾਂ ਕਿਲੋ ਝੋਟੀ ਭਰੂ।
ਤੇ ਇਹਦੇ ਪਿੱਛੇ ਜਵਾਕ?
ਇਹਦੇ ਕੱਟਾ ਜੀ ਵੀਰ ਜੀ ਉਹ ਦੋ ਨੰਬਰ ਵਾਲਾ।
ਠੀਕ ਹੈ। ਲਓ ਜੀ, ਇਹਦੇ ਪਿੱਛੇ ਮੇਲ ਕਾਫ ਆ ਗਿਆ ਤੇ ਕੱਦ ਕਾਠ ਜਿਹੜਾ ਇਹਦਾ ਵੀ ਚੰਗਾ ਆ ਗਿਆ ਵਾ। ਤੇ ਅੱਠ ਨੌ ਲੀਟਰ ਜਿਹੜਾ ਇਸ ਟਾਈਮ ਬਿਲਕੁਲ ਦੁੱਧ ਤਿਆਰ ਇਹਦੇ ਕੋਲ। ਆਹ ਵਾਲਾ ਜੀ?
ਹਾਂਜੀ ਹਾਂਜੀ, ਨਾੜੂ ਨਾਲ ਇਹਦੇ, ਚੌਥਾ ਦਿਨ ਹੋਇਆ ਸੂਈ ਨੂੰ।
ਠੀਕ ਹੈ। ਲਓ ਜੀ, ਆਹ ਵਾਲਾ ਆ ਗਿਆ ਜੀ, ਇਹਦੇ ਵੀ ਬਿਲਕੁਲ ਨਾੜੂ ਨਾਲ ਹੀ, ਚੈੱਕ ਕਰ ਸਕਦੇ ਤੁਸੀਂ। ਇਹ ਕਿੰਨਾ ਭਰ ਜੂ ਦੁੱਧ?
ਇਹ ਬਾਰਾਂ ਕਿਲੋ ਵੀਰ ਜੀ ਦੁੱਧ ਵਧੀਆ ਝੋਟੀ ਦੇਈ ਜੂ।
ਠੀਕ ਹੈ, ਠੀਕ ਹੈ। ਲਓ ਜੀ, ਬਾਰਾਂ ਲੀਟਰ ਜਿਹੜਾ ਦੁੱਧ ਇਹ ਵੀ ਭਰੀ ਜਾਊਗੀ।
ਹਾਂਜੀ,
ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਵਾ, ਕੋਈ ਸਾਂਭ ਲੂ ਭਰਾ ਥੋੜਾ ਜਿਹਾ ਨਾ, ਲਿੱਸਾ ਬਣ ਜਾ ਨਾ, ਸਾਂਭ ਹੀ ਨਹੀਂ ਕਿਸੇ ਨੇ।
ਹਾਂ, ਥੋੜਾ ਜਿਹਾ ਸੂਝ ਆਈਆਂ ਨਾ ਤਾਜ਼ੀਆਂ ਸੂਈਆਂ ਮਹੀਂ ਸਾਰੀਆਂ ਇਹ ਜਿਹੜੀਆਂ ਸੂ ਕੇ ਇਸ ਤਰ੍ਹਾਂ ਡੰਗਰ ਤੁਹਾਨੂੰ ਪਤਾ ਖਿੱਚਿਆ ਜਾਂਦਾ।
ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਤੇ ਲਓ ਜੀ, ਇਹ ਵੀ ਕੋਈ।
ਬਾਕੀ ਚੋਣ ਚਵਾ ਦੀਆਂ ਬੜੀਆਂ ਸਾਫ਼ ਨੇ ਸਾਰੀਆਂ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਜੀ, ਇਹ ਵੀ ਕੋਈ ਬਾਰਾਂ ਲੀਟਰ ਦੁੱਧ ਭਰੀ ਜਾਊਗੀ, ਕੋਈ ਸਾਂਭਣ ਵਾਲਾ ਵੀ ਭਰਾ ਲੈ ਜੇ। ਤੇ ਬਾਕੀ ਚੱਡੇ ਦੀਆਂ ਸਫਾਈਆਂ ਸਫਾਈਆਂ ਜਿਹੜੀਆਂ ਬਹੁਤ ਹੀ ਚੰਗੀਆਂ ਆ ਗਈਆਂ ਵਾ। ਤੇ ਅਗਲੀ ਸਾਈਡ ਤੋਂ ਕਰਾ ਦਿੰਦੇ ਆਪਾਂ ਚੈੱਕ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਇਹਦਾ ਵੀ। ਠੀਕ ਹੈ। ਤੇ ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ ਪਚਾਨਵੇਂ ਹਜ਼ਾਰ ਕਰਦੇ ਆ, ਨੱਬੇ ਹਜ਼ਾਰ ਦੀ ਝੋਟੀ ਹਾਂ ਨਾ ਕਰ ਦਾਂਗੇ।
ਅੱਛਾ ਜੀ, ਹੋਰ ਕਰ ਦਈਏ।
ਉਹ ਪਚਾਸੀ ਹਜ਼ਾਰ ਦੀ ਵੀਰ ਜੀ ਦੇ ਦਾਂਗੇ ਝੋਟੀ।
ਠੀਕ ਹੈ। ਲਓ ਜੀ, ਇਹ ਵੀ ਪਚਾਸੀ ਹਜ਼ਾਰ ਦੀ ਬਿਲ, ਇਹ ਵੀ ਜਿਹੜੀ ਬਿਲਕੁਲ ਤਾਜ਼ੀ ਸੂਈ ਆ, ਇਹ ਵੀ ਕੋਈ ਸਾਂਭਣ ਵਾਲਾ ਭਰਾ ਲੈ ਜਾਊਗਾ ਤੇ ਚਲੋ ਦੁੱਧ ਚੰਗਾ ਕੱਢੀ ਜਾਊਗੀ। ਤੇ ਕਹਿਣਾ ਬਾਈ ਜੀ ਕੁਝ?
ਵੀਰ ਜੀ, ਇੱਕ ਬੇਨਤੀ ਆ ਵੀ ਜਿਹੜੇ ਭਰਾ ਨੂੰ ਆਪਣਾ ਕੋਈ ਮਹਿ ਪਸੰਦ ਆਉਂਦੀ ਆ, ਉਹ ਇੱਥੇ ਆਣ ਕੇ ਆਪਣੀ ਤਸੱਲੀ ਕਰੇ, ਦੋ ਟਾਈਮ ਚ ਹੋਵੇ, ਤਿੰਨ ਟਾਈਮ ਚ ਹੋਵੇ।
ਅੱਛਾ ਜੀ।
ਤੇ ਜੋ ਵੀਡੀਓ 'ਚ ਰੇਟ ਪਾ ਦੇ ਚੋਂ ਕੋਈ ਛੋਟ ਛਪਈ ਆ, ਜ਼ਿਆਦਾ ਫਰਕ ਨਹੀਂ। ਕਈ ਵੀਰ ਵੀਡੀਓ 'ਚ ਪਾ ਕੇ ਮੰਨ ਲਓ ਜਿਹੜੇ ਗਾਂ ਦਾ ਪਝੱਤਰ ਮੁੱਲ ਪਾਇਆ, ਪੈਂਹਠ ਲਾਈ ਜਾਂਦੇ ਆ।
ਅੱਛਾ ਜੀ। ਅੱਛਾ ਜੀ।
ਮੁੱਲ ਜਾਇਜ਼ ਰੱਖਿਆ ਬਿਲਕੁਲ, ਕੋਈ ਜ਼ਿਆਦਾ ਮੁੱਲ ਨਹੀਂ।
ਹਾਂਜੀ ਹਾਂਜੀ।
ਤੇ ਬਾਕੀ ਆਣ ਕੇ ਇੱਥੇ ਆਣ ਕੇ ਆਪਣੀ ਦੋ ਟਾਈਮ ਚਾਰ ਟਾਈਮ ਚੋ ਕੇ ਤਸੱਲੀ ਕਰ, ਜੋ ਦੱਸਾਂਗੇ ਉਹ ਨਿਕਲੂ।
ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਹਾਂਜੀ
ਲਓ ਜੀ, ਬਹੁਤ ਹੀ ਚੰਗੀ ਗੱਲ ਆ, ਬਾਈ ਵੱਲੋਂ ਬੇਨਤੀ ਕੀਤੀ ਗਈ ਆ ਵੀ ਜਿਹੜੇ ਵੀਰ ਭਰਾ ਦੇ ਦੂਰੋਂ ਫਿੱਟ ਆਉਂਦੀ ਆ ਜਾਂ ਨੇੜਿਓਂ ਫਿੱਟ ਆਉਂਦੀ ਆ, ਇੱਥੇ ਆ ਕੇ ਆਪਣੀ ਦੋ ਟਾਈਮ ਤਿੰਨ ਟਾਈਮ ਚਵਾਈ ਤੇ ਬਾਕੀ ਰਿਹਾਇਸ਼ ਰੂਸ਼ ਦਾ ਬਾਈ ਜੀ ਸਾਰਾ ਪ੍ਰਬੰਧ ਹੈਗਾ। ਕਿਉਂ ਭਾਜੀ?
ਹਾਂਜੀ।
ਮੈਂ ਰਿਹਾਇਸ਼ ਦਾ ਪ੍ਰਬੰਧ
ਉਹ ਵੀਡੀਓ ਕਾਲ ਤੇ ਕਹਿੰਦੇ ਵੀ ਦੋ ਟਾਈਮ ਚਵਾਈ ਕਰਾ।
ਰਹਿਸ਼ ਦਾ ਵੀਰ ਜੀ ਪ੍ਰਬੰਧ ਹੋਊ ਪੱਕਾ, ਜੇ ਕਿਸੇ ਵੀਰ ਨੇ ਰਹਿਣਾ ਹੋਵੇ ਰਹਿ ਸਕਦਾ, ਰਾਤ ਰਹਿ ਕੇ ਚਵਾਈ ਕਰਕੇ ਆਪਣੀ ਖੜ ਸਕਦਾ।
ਠੀਕ ਹੈ, ਠੀਕ, ਹਾਂਜੀ, ਬਿਲਕੁਲ ਬਿਲ ਠੀਕ ਹੈ, ਠੀਕ ਹੈ, ਠੀਕ ਹੈ,
ਦੋ ਟਾਈਮ ਜੋ ਦੱਸਿਆ, ਜਿੰਨਾ ਜਿੰਨਾ ਦੱਸਿਆ, ਇੱਕ ਛਟਾਂਕ ਵੀ ਨਾ ਦੁੱਧ ਘਟੂ ਕਿਸੇ ਡੰਗਰ ਥੱਲੇ।
ਠੀਕ ਹੈ। ਲਓ ਜੀ, ਜੋ ਕੁਝ ਬਿਲਕੁਲ ਤਿਆਰ ਉਹੀ ਬਾਈ ਉਹਨਾਂ ਨੇ ਦੱਸਿਆ ਵਾ।
ਹਾਂਜੀ, ਅੱਗੇ ਵੀ ਸਾਰਾ ਮਾਲ ਆਪਣਾ ਵੀਡੀਓ ਦੇ ਅਗਲੇ ਦਿਨ ਹੀ ਵੇਖ ਗਿਆ ਸੀ, ਕਿਸੇ ਵੀਰ ਦਾ ਲਾਮਾ ਨਹੀਂ, ਜੋ ਦੱਸਿਆ ਉਹ ਨਿਕਲਿਆ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਸਹੀ ਗੱਲ ਜੀ।
ਹਾਂਜੀ ਹਾਂਜੀ ਵੀਰ ਜੀ, ਆਪਾਂ ਕਿਹੜਾ ਆਪਾਂ ਇੱਥੇ ਵੀ ਇੱਕ ਅੱਧੇ ਦਿਨ ਮੰਡੀ ਆਏ ਆ, ਪੱਕਾ ਇੱਥੇ ਰਹਿਣਾ ਕਿ ਜੇ ਲਾਮੇ ਵਾਲਾ ਹੋਊ ਕੰਮ ਤੇ ਲਾਮਾ ਲਾਂਗੇ, ਬਾਕੀ ਆਪਾਂ ਲਾਮੇ ਵਾਲਾ ਕੰਮ ਹੀ ਨਹੀਂ ਕਰਦੇ, ਜੋ ਹੈਗਾ ਉਹ ਦੱਸੀਦਾ ਐਵੇਂ
ਚੰਗਾ ਕੰਮ ਕਰੀਏ ਤੇ ਸੋਭਾ ਵਾ, ਜੇ ਮਾੜਾ ਕਰਾਂਗੇ ਫਿਰ ਤੁਹਾਨੂੰ ਪਤਾ। ਹਾਂਜੀ ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਜੀ, ਕਰਨਾ ਨਹੀਂ ਚਾਹੀਦਾ ਜੀ, ਕਿਉਂਕਿ ਚਲੋ ਅਗਲੇ ਨੇ ਭਰੋਸੇ ਤੇ ਖਰੀਦਣੀ ਹੁੰਦੀ ਆ ਆਪਣੀ।
ਭਰੋਸੇ ਦੇ। ਹਾਂਜੀ ਹਾਂਜੀ।
ਤੇ ਲਓ ਭਾਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਜਿਹੜੇ ਵੀਰ ਭਰਾ ਨੇ ਚਲੋ ਅੱਗੇ ਕੋਈ ਪਸ਼ੂ ਖਰੀਦਣਾ ਹੁੰਦਾ, ਉਹਦੇ ਵਾਸਤੇ ਆਸਾਨ ਹੁੰਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।